ਦੇਸ਼ ਦੇ ਕਿਸਾਨ ਦੇਸ਼ ਦੇ ਹਨ, ਭਾਰਤ ਦੇ ਹਨ, ਉਹਨਾਂ ਨੂੰ ਭਾਰਤ ਦੇ ਨਾਗਰਿਕਾਂ ਵਾਂਗ ਟਰੀਟ ਕਰਨਾ ਚਾਹੀਦਾ ਹੈ। ਕੇਂਦਰ ਸਰਕਾਰ ਨੂੰ, ਖਾਸ ਕਰਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਅੱਗੇ ਆ ਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਸੰਬੰਧੀ ਵਿਚਾਰ ਵਟਾਂਦਰਾ ਕਰਨਾ ਚਾਹੀਦਾ, ਅੱਗੇ ਆ ਕੇ ਗੱਲਬਾਤ ਕਰਨੀ ਚਾਹੀਦੀ ਹੈ। ਜਦੋਂ ਗੱਲਬਾਤ ਚੱਲਦੀ ਹੈ ਤਾਂ ਕੋਈ ਹੱਲ ਵੀ ਨਿਕਲਦਾ ਹੈ। ਔਰ ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਨ੍ਹਾਂ ਦੇ ਬੱਚੇ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਆ, ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ, ਜਿਨ੍ਹਾਂ ਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਦੇਸ਼ ਦੇ ਵਿੱਚ ਅੰਨ ਭੰਡਾਰ ਦੀ ਪੂਰਤੀ ਕੀਤੀ, ਇਹ ਉਹ ਕਿਸਾਨ ਨੇ ਤੇ ਉਹਨਾਂ ਨੂੰ ਆਪਾਂ ਦਿੱਲੀ ਆਉਣ ਤੋਂ ਰੋਕਿਆ ਹੋਇਆ। ਸੋ ਦੂਜੇ ਪਾਸੇ ਮੈਂ ਸਾਡੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਦਾ ਹੱਲ ਲੱਭਣ ਕਿ ਅਸੀਂ ਗੱਲਬਾਤ ਰਾਹੀਂ ਜਿਹੜੀ ਸਾਡੀ ਬਹੁਤ ਜ਼ਰੂਰੀ ਮੰਗ ਹੈ, ਐਮਐਸਪੀ ਦੀ ਮੰਗ ਹੈ, ਉਹਨੂੰ ਅਸੀਂ ਲੈ ਸਕੀਏ, ਜਿਸ ਦੇ ਨਾਲ ਇਕੱਲੇ ਕਿਸਾਨ ਦੀ ਉੱਨਤੀ ਨਹੀਂ ਹੋਣੀ, ਇਹਦੇ ਨਾਲ ਮਜ਼ਦੂਰ ਵੀ ਤਕੜਾ ਹੋਏਗਾ, ਇਹਦੇ ਨਾਲ ਕਾਰਖਾਨੇਦਾਰ ਵੀ ਤਕੜਾ ਹੋਏਗਾ, ਇਹਦੇ ਨਾਲ ਕਾਰੋਬਾਰੀ ਵੀ ਤਕੜੇ ਹੋਣਗੇ, ਇਹਦੇ ਨਾਲ ਟਰਾਂਸਪੋਰਟਰ ਵੀ ਤਕੜਾ ਹੋਏਗਾ, ਸਾਰੇ ਤਕੜੇ ਹੋਣਗੇ। ਬਾਕੀ ਜੇ ਕੇਂਦਰ ਸਰਕਾਰ ਅੱਗੇ ਆ ਕੇ ਗੱਲਬਾਤ ਸ਼ੁਰੂ ਕਰਦੀ ਆ ਤੇ ਡੱਲੇਵਾਲ ਸਾਹਿਬ ਵਰਗੇ ਕਿਸਾਨ ਲੀਡਰ ਹੈ, ਉਹਨਾਂ ਦੀ ਜਾਨ ਵੀ ਬਚ ਸਕਦੀ ਆ। ਸੋ ਮੈਂ ਮੈਂ ਤਵੱਕੋ ਕਰਦਾ ਸਾਡੀ ਕੇਂਦਰ ਸਰਕਾਰ ਤੋਂ ਕਿ ਉਹ ਅੱਗੇ ਆ ਕੇ ਬਿਨਾਂ ਕਿਸੇ ਦੇਰੀ ਕੀਤਿਆਂ ਗੱਲਬਾਤ ਕਰਨਗੇ ਔਰ ਇਸ ਜਿਹੜਾ ਡੈਡਲੌਕ ਹੈ ਇਹਦਾ ਹੱਲ ਕੱਢਣਗੇ। ਦੇਸ਼ ਦੇ ਕਿਸਾਨ ਦੇਸ਼ ਦੇ ਹਨ, ਭਾਰਤ ਦੇ ਹਨ, ਉਹਨਾਂ ਨੂੰ ਭਾਰਤ ਦੇ ਨਾਗਰਿਕਾਂ ਵਾਂਗ ਟਰੀਟ ਕਰਨਾ ਚਾਹੀਦਾ ਹੈ। ਕੇਂਦਰ ਸਰਕਾਰ ਨੂੰ, ਖਾਸ ਕਰਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਅੱਗੇ ਆ ਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਸੰਬੰਧੀ ਵਿਚਾਰ ਵਟਾਂਦਰਾ ਕਰਨਾ ਚਾਹੀਦਾ, ਅੱਗੇ ਆ ਕੇ ਗੱਲਬਾਤ ਕਰਨੀ ਚਾਹੀਦੀ ਹੈ। ਜਦੋਂ ਗੱਲਬਾਤ ਚੱਲਦੀ ਹੈ ਤਾਂ ਕੋਈ ਹੱਲ ਵੀ ਨਿਕਲਦਾ ਹੈ। ਔਰ ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਨ੍ਹਾਂ ਦੇ ਬੱਚੇ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਆ, ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ, ਜਿਨ੍ਹਾਂ ਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਦੇਸ਼ ਦੇ ਵਿੱਚ ਅੰਨ ਭੰਡਾਰ ਦੀ ਪੂਰਤੀ ਕੀਤੀ, ਇਹ ਉਹ ਕਿਸਾਨ ਨੇ ਤੇ ਉਹਨਾਂ ਨੂੰ ਆਪਾਂ ਦਿੱਲੀ ਆਉਣ ਤੋਂ ਰੋਕਿਆ ਹੋਇਆ।
ਸੋ ਦੂਜੇ ਪਾਸੇ ਮੈਂ ਸਾਡੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਦਾ ਹੱਲ ਲੱਭਣ ਕਿ ਅਸੀਂ ਗੱਲਬਾਤ ਰਾਹੀਂ ਜਿਹੜੀ ਸਾਡੀ ਬਹੁਤ ਜ਼ਰੂਰੀ ਮੰਗ ਹੈ, ਐਮਐਸਪੀ ਦੀ ਮੰਗ ਹੈ, ਉਹਨੂੰ ਅਸੀਂ ਲੈ ਸਕੀਏ, ਜਿਸ ਦੇ ਨਾਲ ਇਕੱਲੇ ਕਿਸਾਨ ਦੀ ਉੱਨਤੀ ਨਹੀਂ ਹੋਣੀ, ਇਹਦੇ ਨਾਲ ਮਜ਼ਦੂਰ ਵੀ ਤਕੜਾ ਹੋਏਗਾ, ਇਹਦੇ ਨਾਲ ਕਾਰਖਾਨੇਦਾਰ ਵੀ ਤਕੜਾ ਹੋਏਗਾ, ਇਹਦੇ ਨਾਲ ਕਾਰੋਬਾਰੀ ਵੀ ਤਕੜੇ ਹੋਣਗੇ, ਇਹਦੇ ਨਾਲ ਟਰਾਂਸਪੋਰਟਰ ਵੀ ਤਕੜਾ ਹੋਏਗਾ, ਸਾਰੇ ਤਕੜੇ ਹੋਣਗੇ। ਬਾਕੀ ਜੇ ਕੇਂਦਰ ਸਰਕਾਰ ਅੱਗੇ ਆ ਕੇ ਗੱਲਬਾਤ ਸ਼ੁਰੂ ਕਰਦੀ ਆ ਤੇ ਡੱਲੇਵਾਲ ਸਾਹਿਬ ਵਰਗੇ ਕਿਸਾਨ ਲੀਡਰ ਹੈ, ਉਹਨਾਂ ਦੀ ਜਾਨ ਵੀ ਬਚ ਸਕਦੀ ਆ। ਸੋ ਮੈਂ ਮੈਂ ਤਵੱਕੋ ਕਰਦਾ ਸਾਡੀ ਕੇਂਦਰ ਸਰਕਾਰ ਤੋਂ ਕਿ ਉਹ ਅੱਗੇ ਆ ਕੇ ਬਿਨਾਂ ਕਿਸੇ ਦੇਰੀ ਕੀਤਿਆਂ ਗੱਲਬਾਤ ਕਰਨਗੇ ਔਰ ਇਸ ਜਿਹੜਾ ਡੈਡਲੌਕ ਹੈ, ਇਹਦਾ ਹੱਲ ਕੱਢਣਗੇ।